ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਬੁੱਧਵਾਰ ਦਾ। ਇਹ ਮੇਰਾ ਵਲੌਗ ਬੁੱਧਵਾਰ ਦਾ, ਬਟ ਤੁਹਾਨੂੰ ਮਿਲ ਫਰਾਈਡੇ ਨੂੰ ਰਿਹਾ। ਕਿਉਂ? ਕਿਉਂਕਿ ਸਾਡੇ ਕੱਲ੍ਹ ਵੀਰਵਾਰ ਨੂੰ ਲਾਈਟ ਨਹੀਂ ਸੀਗੀ, ਮਤਲਬ ਕਿ ਵੀਰਵਾਰ ਨੂੰ, ਸ਼ੁੱਕਰਵਾਰ, ਸੌਰੀ, ਬੁੱਧਵਾਰ ਨੂੰ ਲਾਈਟ ਨਹੀਂ ਸੀਗੀ, ਵੀਰਵਾਰ ਨੂੰ ਫਿਰ ਅਸੀਂ ਦਿਨੇ ਥੋੜ੍ਹੀ ਨੀਂਦ ਕੱਢੀ, ਤਾਂ ਕਰਕੇ ਮੇਰੇ ਤੋਂ ਵਲੋਗ ਨਹੀਂ ਪਿਆ ਹੈਗਾ। ਹਾਂਜੀ, ਇੱਥੇ ਹੋ ਗਿਆ ਸੀਗਾ ਮਾਰਨਿੰਗ ਦਾ ਟਾਈਮ। ਰੋਟੀ ਪਾਣੀ ਆਪਾਂ ਸਾਰਾ ਖਾ ਲਿਆ ਸੀਗਾ ਆਪਣਾ ਅਤੇ ਬਾਕੀ ਕੰਮਕਾਰ ਆਪਾਂ ਹੁਣ ਕਰਨੇ ਸ਼ੁਰੂ ਕਰੇ ਸੀਗੇ। ਇੱਥੇ ਮੈਂ ਲੱਗ ਗਈ ਸੀਗੀ ਆਪਣਾ ਭਾਂਡੇ ਧੋਣ। ਮੈਂ ਕਿਹਾ ਪਹਿਲਾਂ ਮੈਂ ਕਿਚਨ ਤੋਂ ਹੀ ਸ਼ੁਰੂ ਕਰਦੀ ਹੁੰਦੀ ਹਾਂ, ਬਟ ਹਜੇ ਮੇਰੀ ਕਿਚਨ ਬਹੁਤ ਮੈਸੀ ਮੈਸੀ ਆ, ਬਸ ਹਲੇ ਥੋੜ੍ਹੀ ਬਹੁਤੀ ਸਾਫ਼ ਕਰ ਦਿੰਦੀ ਹੁੰਦੀ ਹਾਂ, ਜਿੰਨਾ ਕੁ ਆਪਾਂ ਕਿਚਨ ਕਾਊਂਟਰ ਹੁੰਦਾ ਸਾਫ਼ ਕਰ ਦਈਦਾ। ਕਿਉਂ? ਕਿਉਂਕਿ ਅਸੀਂ ਆਹ ਜਿਹੜੀ ਰੈੱਡ ਫਰਿੱਜ ਛੋਟੀ ਪਈ ਆ ਉੱਥੇ ਆ ਦੂਜੀ ਫਰਿੱਜ, ਵੱਡੀ ਫਰਿੱਜ ਉੱਥੇ ਲਗਾਉਣੀ ਆ, ਉਹ ਉੱਥੇ ਆ ਨਹੀਂ ਰਹੀ। ਉੱਥੇ ਥੋੜ੍ਹਾ ਜਿਹਾ ਕਟਿੰਗ ਵਗੈਰਾ ਕਰ ਹੋਣਾ, ਉਸ ਤੋਂ ਬਾਅਦ ਕਟਿੰਗ ਵਗੈਰਾ ਕਰਾ ਕੇ ਫਿਰ ਉਹ ਫਰਿੱਜ ਉੱਥੇ ਸ਼ਿਫਟ ਕਰ ਦੇਣੀ ਆ ਅਤੇ ਦੂਜੀ ਆਪਾਂ ਸਟੋਰ 'ਚ ਪਹੁੰਚਾ ਦੇਣੀ ਆ, ਹੈ ਨਾ। ਅਤੇ ਇੱਥੇ ਅੱਜ ਨਾ ਪੁੱਛੋ ਨਾ ਤੁਸੀਂ, ਮਰਨ ਵਾਲਾ ਹਾਲ ਹੋਇਆ ਪਿਆ ਸੀਗਾ। ਇੰਨੀ ਜ਼ਿਆਦਾ ਗਰਮੀ ਸੀ ਨਾ, ਐਂ ਲੱਗਦਾ ਸੀਗਾ ਵੀ ਬੰਦਾ ਹਾਰਟ ਫੇਲ ਹੋ ਜਾਊਗਾ, ਇੰਨਾ ਜ਼ਿਆਦਾ ਗਰਮੀ ਸੀਗੀ। ਅਤੇ ਪਰ ਮੈਨੂੰ ਵਧੀਆ ਲੱਗਦਾ, ਚਲੋ ਵੀ ਆਪਣੇ ਬਾਡੀ 'ਚੋਂ ਪਸੀਨਾ ਰਿਮੂਵ ਹੋਈ ਜਾਂਦਾ ਏ। ਮੈਂ ਲੱਗੀ ਹੋਈ ਸੀਗੀ ਕੰਮ ਕਰਨ। ਮੈਂ ਕਿਚਨ ਦੇ ਵਿੱਚ ਕੋਈ ਫੈਨ ਵਗੈਰਾ ਵੀ ਨਹੀਂ ਲਗਾਇਆ ਹੋਇਆ, ਕਿਉਂਕਿ ਮੈਨੂੰ ਇਹ ਹੁੰਦਾ ਵੀ ਚਲੋ ਜਿੰਨਾ ਟਾਈਮ ਆਪਾਂ ਕੰਮ ਕਰਾਂਗੇ, ਗਰਮੀ ਨਿਕਲੂਗੀ, ਆਪਣੇ ਲਈ ਉਹ ਵਧੀਆ, ਹੈ ਨਾ। ਤਾਂ ਕਰਕੇ ਸਾਹਿਲ ਦੇ ਪਾਪਾ ਤਾਂ ਕਹਿੰਦੇ ਹੁੰਦੇ ਨੇ, ਇਹਨਾਂ ਨੂੰ ਮੈਂ ਲਿਆ ਕੇ ਵੀ ਦਿੱਤਾ ਹੋਇਆ ਸੀਗਾ ਇੱਕ ਛੋਟੇ ਜਿਹੇ ਪੱਖੀ ਜੀ, ਔਰ ਦੂਜਾ ਕਹਿ ਦਿੰਦੇ ਹੁੰਦੇ ਨੇ ਵੀ ਜਾਂ ਬੜਾ ਲਾ ਲਾ, ਹੈ ਨਾ, ਜਾਂ ਛੱਤ 'ਤੇ ਲਵਾ ਦਿੰਦਾ, ਬਟ ਮੈਂ ਮੰਨਦੀ ਨਹੀਂ ਹੈਗੀ। ਮੈਂ ਕਹਿ ਦਿੰਦੀ ਹਾਂ ਨਹੀਂ ਵੀ ਮੈਂ ਇੱਦਾਂ ਹੀ ਠੀਕ ਹਾਂ, ਪਸੀਨਾ ਰਿਮੂਵ ਹੋਈ ਜਾਂਦਾ ਵਧੀਆ ਸਮਾਂ 'ਤੇ, ਹੈ ਨਾ। ਦੇਖੋ ਮੈਂ ਕਿੰਨਾ ਪਸੀਨਾ ਪਸੀਨਾ ਹੋਈ ਪਿਆ, ਚੋ ਰਿਹਾ ਸੀਗਾ, ਇੰਨੀ ਗਰਮੀ ਸੀ ਨਾ ਅੱਜ ਤਾਂ, ਹੜੂੰਬ ਜਿਹਾ ਹੋਇਆ ਪਿਆ ਸੀਗਾ। ਅਤੇ ਭਾਂਡੇ ਮੈਂ ਮਾਂਜ ਕੇ ਹੁਣ ਲੱਗ ਗਈ ਸੀਗੀ ਆਪਣਾ ਕਿਚਨ ਕਾਊਂਟਰ ਸਾਫ਼ ਕਰਨ। ਮੈਂ ਕਿਹਾ ਚਲੋ ਪਹਿਲਾਂ ਇਹਦੀ ਸਫਾਈ ਕਰ ਦਿੰਦੇ ਹਾਂ। ਅਤੇ ਬਾਕੀ ਜੇ ਤੁਸੀਂ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਬਸ ਮੇਰਾ ਸਾਰਾ ਹੀ ਸਰਕਲ ਹਿੱਲਿਆ ਪਿਆ, ਕਦੇ ਵੀਡੀਓ ਨਹੀਂ ਪੈ ਰਹੀ ਹੈਗੀ, ਜੇ ਪੈ ਵੀ ਰਹੀ ਆ ਤਾਂ ਥੋੜ੍ਹਾ ਜਿਹਾ ਲੇਟ ਪੈ ਰਹੀ ਆ। ਸਾਰਾ ਹੀ ਉਹ ਹੋਇਆ ਪਿਆ, ਕਿਉਂਕਿ ਬੱਚੇ ਘਰ ਆ, ਤੁਹਾਨੂੰ ਪਤਾ ਹੈ ਨਾ, ਰਾਤ ਨੂੰ ਲੇਟ ਸੌਣ ਕਰਕੇ ਮਾਰਨਿੰਗ ਲੇਟ ਉੱਠੀ ਤਾਂ ਸਾਰੇ ਕੰਮ ਕਾਰ ਫਿਰ ਲੇਟ ਹੋ ਜਾਂਦੇ ਨੇ, ਹੈ ਨਾ। ਚਲੋ ਥੋੜ੍ਹੇ ਦਿਨਾਂ ਦੀ ਗੱਲ ਆ, ਫਿਰ ਆਪਾਂ ਬੱਚਿਆਂ ਨੇ ਸਕੂਲ ਜਾਣ ਲੱਗ ਜਾਣਾ, ਫਿਰ ਆਪਾਂ ਫਿਰ ਜਲਦੀ ਉੱਠਣ ਲੱਗ ਜਾਣਾ, ਹੈ ਨਾ। ਅਤੇ ਇੱਥੇ ਮੇਰੀ ਫਰਿੱਜ ਉੱਪਰ ਭਰੀ ਪਈ ਸੀਗੀ, ਜੂਸਰ, ਟਾਈਡ ਸਰਫ, ਅਲਮ ਗਲਮ ਜਿਹਾ ਕਾਫੀ ਕੁਛ ਰੱਖਿਆ ਪਿਆ ਰੈੱਡ ਫਰਿੱਜ ਦੇ ਉੱਤੇ। ਨਹੀਂ ਮੈਂ ਕਦੇ ਇੱਦਾਂ ਫਰਿੱਜਾਂ ਦੇ ਉੱਤੇ ਕੁਛ ਨਹੀਂ ਰੱਖਿਆ ਹੈਗਾ। ਮੈਨੂੰ ਇਹ ਆ ਵੀ ਚਲੋ ਕੋਈ ਨਾ, ਸਫਾਈ ਕਰਨੀ ਆਪਾਂ ਉਹ ਕਰ ਲਾਂਗੇ, ਹੈ ਨਾ। ਅਤੇ ਇੱਥੇ ਮੈਂ ਝਾੜੂ ਵਗੈਰਾ ਸਾਰਾ ਕੁਛ ਕਰ ਲਿਆ ਸੀਗਾ, ਬੱਚੇ ਨਹਾ ਲਏ ਸੀਗੇ, ਸਿਰ ਰਹਿ ਗਏ ਸੀ ਇਹਨਾਂ ਦੇ ਵਾਹੁਣ ਤੋਂ। ਇਹ ਨਹਾ ਕੇ ਬੈਠੇ ਸੀਗੇ, ਸਿਰਫ ਇਹਨਾਂ ਨੇ ਆਪਣਾ ਪ੍ਰੋਜੈਕਟ ਵਗੈਰਾ ਇਹਨਾਂ ਦੇ ਰਹਿੰਦੇ ਨੇ, ਉਹ ਲੱਗੇ ਹੋਏ ਸੀਗੇ ਤਿਆਰ ਕਰਨ ਅਤੇ ਦੋਨੋਂ ਜਾਣੇ, ਅਤੇ ਵਿੱਚ ਸਹਿਜ ਅਤੇ ਅਭੀ। ਅਤੇ ਮੈਂ ਆਪਣਾ ਲੱਗ ਗਈ ਸੀਗੀ ਪੋਚਾ ਲਾਉਣ। ਡਸਟਿੰਗ ਵਗੈਰਾ ਮੈਂ ਕਰ ਲਈ ਸੀਗੀ, ਝਾੜੂ ਵੀ ਲਗਾ ਲਿਆ ਸੀਗਾ। ਮੈਂ ਕਿਹਾ ਚਲੋ ਵੀ ਮੈਂ ਹੁਣ ਪੋਚਾ ਲਗਾ ਦਿੰਦੀ ਹਾਂ। ਕੱਲ੍ਹ ਵੈਸੇ ਮੈਂ ਕੋਈ ਵੀਡੀਓ ਨਹੀਂ ਸੀ ਬਣਾਈ, ਕੱਲ੍ਹ ਮੈਂ ਪੋਚਾ ਬੈਠ ਕੇ ਲਗਾਇਆ ਸੀਗਾ ਸਾਰਾ, ਬੈਠ ਕੇ ਸੋਰੀ, ਆਪਣਾ ਚੀਜ਼ਾਂ ਖਿੱਚ ਕੇ, ਜਿਵੇਂ ਸੋਫਾ ਵਗੈਰਾ ਹੋ ਗਿਆ ਹੈ ਨਾ, ਬੈੱਡ ਨਹੀਂ ਸੀ ਖਿੱਚੇ, ਬਾਕੀ ਸਾਰੀਆਂ ਚੀਜ਼ਾਂ ਖਿੱਚ ਕੇ ਅਤੇ ਜਿਹੜਾ ਸਿੰਗਲ ਬੈੱਡ ਖਿੱਚ ਕੇ ਉਹ ਸਾਰਾ ਪੋਚਾ ਲਗਾਇਆ ਸੀਗਾ ਕੱਲ੍ਹ ਮੈਂ। ਅਤੇ ਇੱਥੇ ਜੀ ਆਪਾਂ ਲੱਗੇ ਹੋਏ ਆ ਹੁਣ ਪੋਚਾ ਲਗਾਉਣ। ਪੋਚਾ ਲਗਾਉਣ ਤੋਂ ਬਾਅਦ ਬਣੇ ਰਹੋ ਬਸ ਤੁਸੀਂ ਵਲੋਗ ਨਾਲ, ਜਾਇਓ ਨਾ। ਹਾਂਜੀ, ਇੱਕ ਮੇਰੇ ਸਿਸਟਰ ਨੇ ਪੁੱਛਿਆ ਸੀਗਾ ਵੀ ਤੁਹਾਡੇ ਲੁਧਿਆਣੇ ਵਾਲੇ ਮਾਮੀ ਜੀ ਹੈ ਨਹੀਂ? ਨਹੀਂ ਜੀ, ਉਹ ਜਦੋਂ ਸਹਿਜ ਹੋਈ ਸੀ ਨਾ ਦੋ ਹਜ਼ਾਰ ਦਸ ਦੇ ਵਿੱਚ, ਮਤਲਬ ਕਿ ਉਹਨਾਂ ਦੀ ਡੈਥ ਹੋ ਗਈ ਸੀਗੀ। ਉਦੋਂ ਮਾਮਾ ਜੀ ਦੇ ਬੱਚੇ ਵੀ ਅਨਮੈਰਿਡ ਸੀਗੇ ਦੋਨੋਂ, ਮੈਰਿਜ ਨਹੀਂ ਸੀ ਹੋਈ ਉਹਨਾਂ ਦੀ, ਉਹ ਬਿਮਾਰ ਰਹਿੰਦੇ ਸੀਗੇ ਮਾਮੀ ਜੀ ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਅਤੇ ਮਾਮੀ ਜੀ ਸਾਡੇ ਹੈ ਨਹੀਂ ਗੇ ਅਤੇ ਮਾਮਾ ਜੀ ਦੀ ਤੁਹਾਨੂੰ ਪਤਾ ਵੀ ਹੁਣੇ ਹੋਈ ਆ ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਆਪਣਾ ਇੱਥੇ ਹੁਣ ਪੋਚਾ ਵਗੈਰਾ ਲਗਾ ਲਿਆ। ਬਸ ਪੋਚਾ ਲਗਾ ਕੇ ਘਰ ਸਾਫ਼ ਸਾਫ਼ ਲੱਗਣ ਲੱਗ ਜਾਂਦਾ। ਜੇ ਪੋਚਾ, ਵੈਸੇ ਘਰ ਸਾਫ਼ ਵੀ ਪਿਆ ਹੋਵੇ ਨਾ, ਜੇ ਪੋਚਾ ਨਾ ਮਾਰੀਏ ਆਪਾਂ ਫਿਰ ਵੀ ਟਾਈਲਾਂ ਨਾ ਗੰਦੀਆਂ ਗੰਦੀਆਂ ਜਿਹੀਆਂ ਲੱਗੀ ਜਾਂਦੀਆਂ। ਜੇ ਪੋਚਾ ਆਪਾਂ ਚਾਹੇ ਹਲਕਾ ਫੁਲਕਾ ਜਿਹਾ ਹੀ ਮਾਰ ਦਈਏ, ਪਰ ਆਏ ਘਰ ਸਾਫ਼ ਹੋ ਜਾਂਦਾ ਪੋਚਾ ਮਾਰੇ ਤੇ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ ਅੱਠ ਵੱਜਣੇ ਵਾਲੇ ਆ। ਹਾੜ ਦੀਆਂ ਬਾਰਿਸ਼ਾਂ ਦੀ ਅੱਜ ਪਹਿਲੀ ਅੱਜ ਪਹਿਲੀ ਬਾਰਿਸ਼ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੀਂਹ ਆ ਗਿਆ ਜੀ। ਸਵੇਰ ਦੇ ਬਾਰਿਸ਼ ਨੂੰ ਉਡੀਕ ਰਹੇ ਸੀਗੇ
ਵੀ ਮੀਂਹ ਆ ਜਾਵੇ, ਮੀਂਹ ਆ ਜਾਵੇ। ਸੋ finally ਮੀਂਹ ਆ ਗਿਆ। ਹਨੇਰੀ ਝੱਖੜ ਵੀ ਪੂਰਾ ਆਇਆ ਹੋਇਆ ਦੇਖੋ, ਤੇ ਮੀਂਹ ਵੀ ਆ ਚੁੱਕਿਆ ਏ। ਬਹੁਤ ਖੁਸ਼ੀ ਹੋ ਰਹੀ ਆ ਵੀ ਬਾਰਿਸ਼ ਹੋਣੀ ਸ਼ੁਰੂ ਹੋਈ, ਵਾਹਿਗੁਰੂ ਨੇ ਸੁਣ ਲਈ। ਅੱਜ ਸਵੇਰ ਦੀ ਬਹੁਤ ਅੱਗ ਲੱਗੀ ਪਈ ਸੀ ਗਰਮੀ ਦੀ, ਇੰਨੀ ਕੁ ਜ਼ਿਆਦਾ ਗਰਮੀ ਸੀ ਕਿ ਤੁਸੀਂ ਸੋਚ ਨਹੀਂ ਸਕਦੇ। ਬਟ ਇਸ ਟਾਈਮ ਲਾਈਟ ਚਲੇ ਗਈ, ਲਾਈਟ ਆ ਜਾਵੇ ਬਸ, ਵਾਹਿਗੁਰੂ ਮੂਹਰੇ ਹੀ ਅਰਦਾਸ ਕਰਦੇ ਆ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਊਗਾ। ਤੇ ਇੱਧਰ ਦੇਖੋ ਮੌਸਮ ਔਸਮ, ਮੌਸਮ ਔਸਮ। ਆਹ ਸੀ ਉੱਪਰ ਚਾਦਰ ਪਾਈ ਹੋਈ ਆ ਗ੍ਰੀਨ ਨੈਟ। ਦੇਖੋ ਮੌਸਮ ਔਸਮ ਹੋ ਗਿਆ ਅੱਜ ਤਾਂ। ਮੇਰਾ ਫੋਨ ਭਿੱਜ ਚੁੱਕਿਆ ਜੀ। ਚਲੋ ਮੈਂ ਫਿਰ ਮਿਲਦੀ ਹਾਂ ਤੁਹਾਨੂੰ।
ਫਰੈਂਡਸ, ਟਾਈਮ ਹੋ ਗਿਆ ਜੀ ਸਵਾ ਸਾਢੇ ਨੌ ਹੋਣੇ ਵਾਲੇ ਆ ਤੇ ਲਾਈਟ ਹੈ ਨਹੀਂ ਗੀ। ਤੁਹਾਨੂੰ ਪਤਾ ਪਹਿਲਾਂ ਹਨੇਰੀ ਝੱਖੜ ਤੂਫਾਨ ਆਇਆ ਸੀਗਾ ਤੇ ਮੈਂ ਹੁਣ ਨਹਾ ਕੇ ਆ ਚੁੱਕੀ ਆ। ਹੁਣ ਮੈਂ ਨਹਾ ਕੇ ਬਸ ਰੋਟੀ ਬਣਾਉਂਗੀ। ਹੁਣ ਮੈਂ ਰੋਟੀ ਬਣਾਉਣੀ ਆ ਤੇ ਗਰਮੀ ਪੁੱਛੋ ਨਾ ਤੁਸੀਂ, ਬਹੁਤ ਜ਼ਿਆਦਾ ਲੱਗ ਰਹੀ ਆ। ਤੇ ਗਲਾਸ ਲੈ ਲਓ, ਪਾਣੀ ਨਾ ਹੁਣ ਵੇਸਟ ਕਰੋ, ਇਹੀ ਆ ਠੰਡਾ ਪਾਣੀ, ਕਿਉਂਕਿ ਹੁਣ ਲਾਈਟ ਦਾ ਕੋਈ ਪਤਾ ਨਹੀਂ ਹੈਗਾ। ਸਾਡੇ ਨਾਲ ਤਾਂ ਅੱਗੇ ਵੀ ਬਹੁਤ ਮਾੜੀ ਹੋਈ ਸੀਗੀ। ਹੁਣ ਮੈਂ ਰੋਟੀ ਬਣਾ ਲਵਾਂ ਜਿਹੜੀਆਂ ਦੋ ਦੋ ਖਾਣੀਆਂ ਨੇ। ਸਾਡੇ ਨਾਲ ਬਹੁਤ ਮਾੜੀ ਹੋਈ ਸੀਗੀ ਅੱਗੇ ਵੀ ਲਾਈਟ ਦੀ, ਮਤਲਬ ਕਿ ਸਾਰੀ ਰਾਤ ਲਾਈਟ ਨਹੀਂ ਸੀ ਆਈ ਜਦੋਂ, ਉਦੋਂ ਦੀ ਗੱਲ ਆ। ਚਾਚੀ ਨੇ ਵੀ ਕਿਹਾ, ਚਾਚੀ ਕਹਿੰਦੀ ਵੀ ਜੇ ਲੱਗਿਆ ਵੀ ਹਾਂ ਬੰਦ ਹੋ ਗਿਆ ਨਾ, ਕਹਿੰਦੀ ਤੁਸੀਂ ਫਿਰ ਉਰੀ, ਚਾਚੀ ਦਾ ਕਹਿੰਦੇ ਤੇ ਕਹਿੰਦੀ ਦੀਦੀ ਆਪਾਂ ਜਨਰੇਟਰ ਚਲਾ ਲਾਂਗੇ, ਵੀ ਤੁਸੀਂ ਉਰੀ ਆ ਕੇ ਪੈ ਜਿਓ ਫਿਰ।
ਉਹ ਕਰਨਾ ਪੈਣਾ ਆਪਾਂ ਵੀ ਹੁਣ ਬਦਲਾਉਂਦੇ ਆ। ਸਾਡਾ ਨਾ ਪਤਾ ਨਹੀਂ ਕੀ ਗੱਲ ਹੋਈ, ਹਜੇ ਇੰਨਾ ਟਾਈਮ ਵੀ ਨਹੀਂ ਹੋਇਆ। ਪਾਣੀ, ਬਾਕੀ ਪਾਣੀ ਵੀ ਚੈੱਕ ਕਰਨਾ ਹਜੇ, ਸ਼ਾਇਦ ਪਾਪਾ ਆਉਣਗੇ ਨਾ ਉਦੋਂ ਕਹੂੰਗੀ ਵੀ ਪਾਣੀ ਵਿੱਚ ਰੱਖ ਦੇ ਫਟਾਫਟ ਭਾਈ, ਬੋਤਲ ਠੰਡੀ ਹੋ ਜੂਗੀ ਨਾ, ਸੌਰੀ ਗਰਮ। ਤੇ
ਅੱਜ ਮੰਮਾ ਆਪਾਂ ਬਾਹਰ ਖਾਵਾਂਗੇ।
ਬਾਹਰ ਥੋੜਾ ਕੁ ਟਾਈਮ ਆਪਾਂ ਹੁਣ ਮਿੱਠੂ ਉਹਨਾਂ ਨੂੰ ਬਾਹਰ ਕੱਢ ਲਓ, ਬਾਕੀ ਫਿਰ ਆਪਾਂ ਰੋਟੀ ਖਾ ਕੇ ਨਾ ਗਿਆਰਾਂ ਵਜੇ ਤੱਕ ਆਪਾਂ ਬਾਹਰ ਬੈਠੇ ਰਹਾਂਗੇ।
ਕੱਢ ਲਿਆ। ਭਾਵੇਂ ਸਾਰੀ ਰਾਤ।
ਬਾਹਰ ਬਾਹਰ ਨਾ ਹਵਾ ਇੰਨੀ ਵਧੀਆ ਚੱਲ ਰਹੀ ਹੈ ਨਾ, ਬਹੁਤ ਜ਼ਿਆਦਾ ਵਧੀਆ ਹਵਾ ਚੱਲ ਰਹੀ ਆ।
ਜਾਂ ਫਿਰ
ਤੇ ਫਿਰ ਤਾਂ ਕਰਕੇ ਹੁਣ ਬਈ ਰੋਟੀ ਖਾ ਕੇ ਗਿਆਰਾਂ ਕੁ ਵਜੇ ਤੱਕ ਅਸੀਂ ਬਾਹਰ ਬੈਠ ਜਾਂਗੇ, ਕਿਉਂਕਿ ਸਹਿਜ ਦੇ ਪਾਪਾ ਘਰ ਹੈ ਨਹੀਂ ਗੇ, ਕੱਲ੍ਹ ਨੂੰ ਆ ਜਾਣਗੇ।
ਪਿਛਲੀ ਵਾਰ ਆਪਣੇ ਨਾਲ ਕੀ ਹੋਇਆ ਸੀ?
ਪਿਛਲੀ ਵਾਰ ਸਾਡੇ ਨਾਲ ਬਹੁਤ ਬੁਰਾ ਹਾਲ ਹੋਇਆ ਸੀਗਾ ਤੇ ਮਰਨ ਵਾਲੇ ਹਾਲ ਹੋਇਆ ਪਿਆ ਸੀ।
ਇਸ ਵਾਰ ਬਾਬਾ ਜੀ ਨੂੰ ਕਹਿੰਦੇ ਆ, ਇਸ ਵਾਰ ਨਾ ਹੋਵੇ ਪਲੀਜ਼।
ਉਹੀ ਤਾਂ ਗੱਲ ਕਰਦੀ ਆ ਵੀ ਲਾਈਟ ਆ ਜਾਵੇ, ਇਹ ਪਤਾ ਨਹੀਂ
ਨਹੀਂ ਆਪਾਂ ਨਹੀਂ ਆਪਾਂ ਚਾਚੇ ਹੋਣਾ ਕੋਲੇ ਭੱਜ ਜਾਣਾ।
ਹਨੇਰੀ ਥੋੜੀ ਜਿਹੀ ਆਈ ਆ ਤਾਂ ਲਾਈਟ ਪਹਿਲਾਂ ਚਲੇ ਗਈ।
ਹਾਂਜੀ ਮੰਮਾ, ਫਿਰ ਤਾਂ ਆਪਾਂ
ਬਾਕੀ ਦੇਖਦੇ ਆ ਜਿੰਨਾ ਚਿਰ ਚੱਲਿਆ, ਨਹੀਂ ਤਾਂ ਫਿਰ ਆਪਣਾ ਨਾਲੇ ਆ ਕੰਧੇ ਵਿਚਾਲੇ ਆ, ਦੂਰ ਨਹੀਂ ਹੈਗਾ ਰਮਨ ਦਾ ਘਰ, ਨਾਲੇ ਆਪਣੇ ਗੇਟ ਦੇ ਨਾਲੇ ਗੇਟ ਆ, ਮਤਲਬ ਕਿ ਆਪਣੀ ਕੰਧੇ ਆ ਵਿੱਚ। ਫਿਰ ਜੇ ਲੱਗਦਾ ਹੋਇਆ ਵੀ ਬੰਦ ਹੋ ਗਿਆ ਫਿਰ ਤਾਂ ਉਹਦੇ ਕੋਲੇ ਚਲੇ ਜਾਊਂਗੀ, ਕਿਉਂਕਿ ਬਹੁਤ ਬੁਰਾ ਹਾਲ ਹੋ ਜਾਂਦਾ ਰਾਤ ਨੂੰ। ਤੇ
ਚਾਚੀ ਕਹਿੰਦੇ ਜੇ
ਅੱਗੇ ਅੱਗੇ ਕਦੇ ਵੀ ਨਹੀਂ ਇੱਕਣ ਉਹ ਕਰੀ ਹੈਗੀ, ਤੇ ਬਾਕੀ ਕਦੇ ਵੀ ਇੱਕਣ ਨਹੀਂ ਹੋਇਆ ਹੈਗਾ ਵੀ ਲਾਈਟ ਵਗੈਰਾ ਹਨਾ ਵੀ ਚਲੇ ਜਾਂਦੀ ਆ, ਆ ਜਾਂਦੀ ਆ। ਪਰ ਹੁਣ ਤਾਂ ਜਿੰਨੀ ਵਾਰ ਵੀ ਹਨੇਰੀ ਝੱਖੜ ਜਿਹਾ ਮਾੜਾ ਜਿਹਾ ਚੱਲਿਆ, ਚਾਹੇ ਇੱਕ ਦਿਨ ਕੱਲ੍ਹ ਪਰਸੋਂ ਪਰਸੋਂ ਰਾਤ ਨੂੰ ਜਦੋਂ ਅਸੀਂ ਉੱਥੇ ਤੋਂ ਲੁਧਿਆਣੇ ਤੋਂ ਆਏ ਆ ਨਾ, ਉਦੋਂ ਵੀ ਉਦੋਂ ਕੀ ਹੋਇਆ ਨਾ, ਮਤਲਬ ਕਿ ਗਿਆਰਾਂ ਕੁ ਵਜੇ ਜਦੋਂ ਪੈਣ ਲੱਗੇ ਉਦੋਂ ਲਾਈਟ ਭੱਜ ਗਈ। ਮੈਂ ਕਿਹਾ ਕਿਤੇ ਲਾਈਟ ਚਲ ਚਲੇ ਗਈ। ਉਦੋਂ ਫਿਰ ਮੈਂ ਮੈਂ ਨਾ ਕਈ ਭੈਣਾਂ ਦੇ ਲਾਈਵ ਜਾਂ ਵਲੋਗ ਰਾਤ ਨੂੰ ਦੇਖਦੀ ਹੁੰਦੀ ਆ ਹਨਾ, ਉਦੋਂ ਫਿਰ ਮੈਂ ਵਲੋਗ ਵਲੋਗ ਦੇਖ ਕੇ ਦੋ ਕੁ ਵਜੇ ਦਾ ਟਾਈਮ ਸੀਗਾ, ਨੀਂਦ ਨਹੀਂ ਸੀ ਆ ਰਹੀ, ਗਰਮੀ ਲੱਗਦੀ ਸੀ ਕਿ ਉਹ ਏਸੀ ਬੰਦ ਹੋ ਗਿਆ ਸੀਗਾ। ਦੋ ਕੁ ਵਜੇ ਜਦੋਂ ਮੈਂ ਦੇਖਿਆ ਵੀ ਬਾਥਰੂਮ 'ਚ ਗਈ ਤਾਂ ਉੱਥੋਂ ਬਾਹਰ ਸਾਡੇ ਸਾਰੀ ਆਵਾਜ਼ ਸੁਣਦੀ ਹੁੰਦੀ ਆ ਬਾਥਰੂਮ 'ਚੋਂ, ਅੰਦਰ ਨਹੀਂ ਸੁਣਦੀ ਸਾਡੇ ਬਿਲਕੁਲ ਵੀ ਬਾਹਰਲੀ ਆਵਾਜ਼, ਬਾਥਰੂਮ 'ਚ ਜਾ ਕੇ ਸੁਣ ਜਾਂਦੀ ਆ, ਮਤਲਬ ਕਿ ਜਿਹੜਾ ਕੁਛ ਵੀ ਬਾਹਰ ਚੱਲਦਾ ਜਾਂ ਨਿਕਲਦਾ ਜਾਂ ਕੋਈ ਬੋਲਦਾ ਹਨਾ। ਤੇ ਕੂਲਰਾਂ ਦੀ ਆਵਾਜ਼ ਆ ਰਹੀ ਸੀ। ਮੈਂ ਕਿਹਾ ਪਾਪਾ ਨੂੰ ਕਿ ਮੈਂ ਕਿਹਾ ਆਪਣੇ ਲਾਈਟ ਖਰਾਬ ਹੋ ਗਈ। ਤੇ ਜਾਨੂੰ ਇਹਦੇ ਪਾਪਾ ਕੋਠੇ ਤੇ ਚੜੇ ਵੀ ਜੋੜ ਵਗੈਰਾ ਦੇਖਣ, ਉਹਨੇ ਟਾਈਮ 'ਚ ਚਲੋ ਸਾਡੇ ਨਾਲ ਦੇ ਗਵਾਂਢੀ ਜਿਹੜੇ ਮਨਪ੍ਰੀਤ ਦੀਦੀ ਹਨਾ, ਉਹਨਾਂ ਦੇ ਹਸਬੈਂਡ ਆ ਜਿਹੜੇ ਵੀਰ ਜੀ ਹਨਾ, ਉਹ ਆ ਗਏ। ਤੇ ਉਹ ਵੀਰ ਜੀ ਨਹੀਂ ਬਾਹਰ ਬੋਲਦੇ ਸੀਗੇ। ਮੈਂ ਜਦੇ ਮੈਂ ਵੀਰ ਜੀ ਉਹਨਾਂ ਨੂੰ ਜਦੇ ਗੇਟ ਖੋਲ੍ਹ ਕੇ ਪੁੱਛਿਆ, ਮੈਂ ਵੀਰ ਜੀ ਕੀ ਗੱਲ ਹੋ ਗਈ? ਕਹਿੰਦੇ ਭਾਈ ਲਾਈਟ ਖਰਾਬ ਹੋ ਗਈ ਸ਼ਾਇਦ, ਵੀ ਲਾਈਟ ਨਹੀਂ ਹੈਗੀ ਸਾਡੇ ਵੀ, ਦੇਖੀਏ ਤਾਂ ਕਿੰਨੇ ਘਰਾਂ 'ਚ ਨਹੀਂ। ਤਾਂ ਫਿਰ ਉਸ ਤੋਂ ਬਾਅਦ ਦੋ ਜਾਣੇ ਹੋਰ ਆ ਗਏ, ਚਲੋ ਇੱਦਾਂ ਹੀ ਫਿਰ ਇਕੱਠੇ ਹੋ ਕੇ ਰਾਤ ਨੂੰ ਦੋ ਕੁ ਵਜੇ, ਦੋ ਢਾਈ ਦਾ ਟਾਈਮ ਸੀਗਾ ਮੈਨੂੰ ਲੱਗਦਾ, ਫਿਰ ਫਿਊਜ਼ ਲਾਇਆ, ਫਿਊਜ਼ ਉੱਡ ਗਿਆ ਸੀਗਾ। ਬੜੇ ਸਿਆਪੇ ਆ ਗਰਮੀਆਂ ਦੇ ਵਿੱਚ ਆਹ ਵਾਲੇ ਲਾਈਟ 'ਤੇ।
ਸ਼ਾਇਦ ਪਾਪਾ ਤਾਂ ਜੇ ਘਰ ਹੁੰਦੇ ਨੇ, ਉਹ ਤਾਂ ਜੇ ਲਾਈਟ ਲੂਟ ਇੱਦਾਂ ਚਲੇ ਜਾਂਦੀ ਹੈ ਨਾ, ਸਾਨੂੰ ਤਾਂ ਗੱਡੀ 'ਚ ਪਾ ਲੈਂਦੇ ਨੇ, ਗੱਡੀ ਸਟਾਰਟ ਕਰਕੇ ਕਹਿ ਦਿੰਦੇ ਨੇ ਬੇਆਰਾਮੀ ਨਾਲੋਂ ਤਾਂ ਚੰਗਾ ਹੀ ਆ ਵੀ ਚੱਲ ਟਾਈਟ ਟਾਈਟ ਹੋ ਕੇ ਬੰਦਾ ਸੋ ਜਾਂਦਾ ਥੋੜ੍ਹਾ ਜਿਹਾ। ਪਰ ਸਾਡੀ ਦੂਜੀ ਟਰੈਵਲ ਤਾਂ ਚਲੋ ਖੁੱਲ੍ਹੀ ਡੁੱਲੀ ਆ, ਹੁਣ ਫਿਰ ਟਰੈਵਲ ਹੋ ਟਰੈਵਲ ਗੱਡੀ ਹੋਰ ਵੀਰਾ ਲੈ ਕੇ ਜਾਂਦੇ ਨੇ। ਇਹਦੇ ਪਾਪਾ ਹੁਣ ਨਿਊ ਗੱਡੀ ਦੇ ਉੱਤੇ ਨੇ ਆਪ, ਤਾਂ ਕਰਕੇ ਫਿਰ ਛੋਟੀ ਗੱਡੀ 'ਤੇ ਵੀ ਜਾਣੀ ਸੀਟਾਂ ਸਿੱਟ ਕੇ ਅਸੀਂ ਤਾਂ ਆਪਣਾ ਪੈ ਜਾਂਦੇ ਹਾਂ, ਮਤਲਬ ਕਿ ਜ਼ਿਆਦਾ ਛੋਟੀ ਵੀ ਨਹੀਂ ਆਰਟੀਗਾ ਇਹ। ਅਤੇ ਬਾਕੀ ਦੇਖੋ ਹੁਣ। ਚਲੋ ਜੀ, ਹੁਣ ਮੈਂ ਰੋਟੀ ਬਣਾ ਲਵਾਂ, ਰੋਟੀ ਬਣਾ ਕੇ ਤੁਹਾਨੂੰ ਫਿਰ ਮਿਲਦੀ ਹਾਂ।
ਹਾਂਜੀ ਫਰੈਂਡਸ, ਰੋਟੀ ਪਾਣੀ ਆਪਾਂ ਨੇ ਖਾ ਲਿਆ ਆਪਣਾ ਤੇ ਲਾਈਟ ਤਾਂ ਨਹੀਂ ਆਈ ਹੈਗੀ। ਸਾਢੇ ਦਸ ਹੋ ਗਏ, ਲੱਗਦਾ ਨਹੀਂ ਵੀ ਲਾਈਟ ਆਊਗੀ। ਤੇ ਮੰਜਾ ਅਸੀਂ ਆਪਣਾ ਹੁਣ ਬਾਹਰ ਡਾਹ ਕੇ ਬੈਠੇ ਆ। ਰਮਨ ਆਈ ਸੀ, ਰਮਨ ਤਾਂ ਕਹਿੰਦੀ ਸੀ ਦੀਦੀ ਉੱਧਰ ਆ ਜਾਂਦੇ ਆ, ਆਪਾਂ ਪੈਂਦੇ ਆ ਇਕੱਠੇ ਹੀ, ਵੀ ਬਾਹਰ ਮੰਜੇ ਡਾਹ ਲੈਂਦੇ, ਹਵਾ ਚੱਲੀ ਜਾਂਦੀ ਆ ਬਾਹਰ। ਪਰ ਇਹਨੂੰ ਕਰ ਲਓ ਮੰਜਾ ਖਿੱਚ ਕੇ ਨਾਲੇ। ਸਾਡੀ ਸਮਾਂ ਤਾਂ ਹਨੇਰੀ ਨੇ ਤਰਪਾਲ ਜੀ ਪਾਈ ਸੀ ਨਾ, ਉਹ ਵੀ ਇੱਕ ਰੱਸੀ ਜੀ ਤੋੜਤੀ। ਇੱਧਰ ਨੂੰ ਕਰ ਖਿੱਚ ਕੇ, ਜਿੰਦਾ ਲਾ ਉੱਧਰ। ਰਮਨ ਤਾਂ ਕਹਿੰਦੀ ਸੀ ਦੀਦੀ ਉਰੀ ਆ ਜਾਓ ਵੀ ਆਪਾਂ ਉੱਧਰ ਉੱਧਰ, ਮਤਲਬ ਕਿ ਇਹ ਜਿਹੜਾ ਆ ਕੰਧ ਆ ਨਾ, ਆਹ ਘਰ ਦੇ ਨਾਲ ਇੱਧਰ ਚਾਚੇ ਉਹਨਾਂ ਦਾ ਘਰ ਆ ਨਾ। ਰਮਨ ਕਹਿੰਦੀ ਸੀ, ਕਹਿੰਦੀ ਆ ਜਾਓ ਆਪਾਂ ਵਿਹੜੇ 'ਚ ਪੈਂਦੇ ਹਾਂ। ਪਰ ਫਿਰ ਮੈਂ ਕਿਹਾ ਵੀ ਕੋਈ ਨਾ ਰਮਨ, ਵੀ ਜਿੰਨਾ ਚਿਰ ਹਲੇ ਹਵਾ ਚੱਲਦੀ ਆ ਤੇ ਬਾਰਾਂ ਕੁ ਵਜੇ ਤੱਕ ਤਾਂ ਅਸੀਂ ਬਾਹਰ ਹੁਣ ਬੈਠ ਜਾਂਗੇ, ਕਿਉਂਕਿ ਹਲੇ ਸਾਡੇ ਗੁਆਂਢੀ ਵੀ ਸਾਰੇ ਬਾਹਰ ਬੈਠੇ ਹੀ ਨੇ। ਬਾਰਾਂ ਕੁ ਵਜੇ ਫਿਰ ਮੈਂ ਆਖਿਆ ਅੰਦਰ ਚਲੇ ਜਾਊਂਗੇ, ਜਿੰਨਾ ਚਿਰ ਪੱਖਾ ਚੱਲਿਆ ਉਨਾ ਚਿਰ ਚਲਾਏ ਤੋਂ ਫਿਰ ਉਸ ਤੋਂ ਬਾਅਦ ਜੇ ਬੰਦ ਹੋ ਗਿਆ, ਜੇ ਤਾਂ ਲਾਈਟ ਆ ਗਈ ਸਭ ਤੋਂ ਵਧੀਆ, ਜੇ ਨਾ ਲਾਈਟ ਆਈ ਬੰਦ ਹੋ ਗਿਆ, ਫਿਰ ਮੈਂ ਰਮਨ ਨੂੰ ਕਾਲ ਕਰ ਦੂੰਗੀ ਵੀ ਮੈਂ ਕਿਹਾ ਰਮਨ ਗੇਟ ਖੋਲ੍ਹ ਦੀ, ਫਿਰ ਅਸੀਂ ਆ ਜਾਂਗੇ। ਤੇ ਮੱਛਰ ਬਹੁਤ ਜ਼ਿਆਦਾ ਹੈ, ਮਿੱਠੂ ਨਹੀਂ ਆਪਣਾ ਬੈਠੇ ਨੇ। ਤੇ ਅੱਜ ਦੇ ਵਲੌਗ ਦਾ ਜੀ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਹੁਣ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਨਿਊ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵਲੌਗ ਕਿਵੇਂ ਦਾ ਲੱਗਦਾ। ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.